ਲੋ ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਰੋਜ਼ ਦੀ ਤਰ੍ਹਾਂ ਅੱਜ ਫਿਰ ਆਏ ਆਪਾਂ ਕੋਟਕਪੂਰਾ ਤੂੜੀ ਦੀ ਬੋਲੀ ਤੇ। ਤਰੀਕ ਹੈ ਜਿਹੜੀ ਅੱਜ ਇਕੱਤੀ ਮਾਰਚ ਤੇ ਦੋ ਹਜ਼ਾਰ ਪੱਚੀ ਹੋ ਚੁੱਕੀ ਹੈ। ਟਰਾਲੀਆਂ ਜਿਹੜੀਆਂ ਅੱਜ ਦੋ ਤੇ ਦੋ ਚਾਰ ਪੰਜ ਟਰਾਲੀਆਂ ਸਾਰੀਆਂ ਆਈਆਂ ਤੇ ਰੇਟ ਦੇਖਣ ਵਾਲਾ ਹੋਊ ਕੀ ਬਣਦਾ। ਕੱਲ ਤੋਂ ਬੋਲੀ ਜਿਹੜੀ ਸੱਤ ਵਜੇ ਸ਼ੁਰੂ ਹੋਇਆ ਕਰੂ ਬਈ।
ਹੋਰ ਫਿਰ ਬਾਈ?
ਵਧੀਆ।
ਕੱਲ ਨੂੰ ਬੋਲੀ ਫਿਰ ਕੇਵਲ ਸੱਤ ਵਜੇ ਹੀ।
ਬਾਈ ਸੱਤ ਵਜੇ ਕੱਲ ਤੋਂ,
ਸਹੀ ਆ।
ਕੱਲ ਤੋਂ ਬੋਲੀ ਸੱਤ ਵਜੇ ਬਾਈ।
ਹੂੰ।
ਹਾਂਜੀ ਬੋਲੋ ਜੀ, ਅੰਦਰ ਦੀ ਬਾਹਰ ਦੀ?
ਅੰਦਰ ਦੀ, ਅੰਦਰ ਦੀ।
ਅੰਦਰ ਦੀ ਤੂੜੀ ਬੋਲੋ ਬਾਈ। ਨਹੀਂ ਬੋਲਦੇ। ਦੋ ਸੌ ਪੱਚੀ ਰੁਪਏ, ਪੱਚੀ ਰੁਪਏ, ਦੋ ਸੌ ਪੱਚੀ ਰੁਪਏ ਬਾਈ। ਕੋਈ ਨਹੀਂ ਯਾਰ, ਕੱਲ ਵੀ ਘਾਟ ਆਈਆਂ ਕਹੀ ਜਾਂਦਾ, ਚੁੱਪ ਕਰ ਜਾ। ਦੋ ਸੌ ਪੱਚੀ ਰੁਪਏ ਭਾ ਤਾਂ ਫਿਰ ਬੋਲੀ ਚੱਲੀ ਜਾਂਦੀ, ਫਿਰ ਰੌਲਾ ਕਿਉਂ ਪਾਈ ਜਾਂਦਾ ਯਾਰ? ਖੜ ਜਾ ਦੋ ਮਿੰਟ। ਦੋ ਸੌ ਪੱਚੀ ਰੁਪਏ, ਪੰਜ
ਪੱਚੀ ਨਹੀਂ, ਫਿਰ ਤੀਹ ਹੋਣਗੇ।
ਤੀਹ ਰੁਪਏ, ਪੈਂਤੀ ਰੁਪਏ, ਪੈਂਤੀ ਰੁਪਏ, ਚਾਲੀ ਪੰਤਾਲੀ ਰੁਪਏ, ਢਾਈ ਸੌ ਪਚਵੰਜਾ, ਦੋ ਸੌ ਪਚਵੰਜਾ ਰੁਪਏ। ਬੋਲਣਾ ਬਾਈ ਕਿਨੇ? ਦੋ ਸੌ ਪਚਵੰਜਾ ਰੁਪਏ ਬਾਈ।
ਲੋ ਜੀ, ਪਹਿਲੀ ਟਰਾਲੀ ਜਿਹੜੀ ਦੋ ਸੌ ਤੇ ਪਚਵੰਜਾ ਰੁਪਏ ਜਿਹੜੀ ਲੱਗ ਚੁੱਕੀ ਆ ਤੇ ਮਗਰ ਟਰਾਲੀਆਂ ਜਿਹੜੀਆਂ ਰਹਿ ਗਈਆਂ ਦੋ ਤੇ ਦੋ ਚਾਰ ਟਰਾਲੀਆਂ ਮਗਰ ਹੋਰ ਰਹਿ ਗਈਆਂ।
ਕਿੱਥੇ ਮਗਰ ਜਾਊਗਾ? ਪਹਿਲਾਂ ਤੈਨੂੰ ਪੁੱਛਿਆ, ਤੂੰ ਉੱਥੇ ਜਾਊਗਾ ਜਿੱਥੇ ਜਾ ਯਾਰ, ਤੇਰੇ ਕੋਲ ਜਾਣਦਾ ਹੀ ਆ। ਉਹ ਖਰਚਾ ਸਮਝਾ ਦਿੰਦਾ ਯਾਰ ਤੈਨੂੰ।
ਨਹੀਂ ਆਪਣੀ ਕੇਵਲ ਬਾਹਰ ਦੀ, ਬਾਹਰ ਦੀ ਕੁੱਪ ਦੀ।
ਕਿਹਦੀ ਆ ਬਾਈ? ਬਾਹਰ ਦੀ, ਬਾਹਰ ਦੀ ਤੂੜੀ ਆਈ ਨਿਕਲੂ ਬਾਈ। ਬੋਲੋ। ਦੋ ਸੌ ਜਾਏਗਾ ਗੋਰੇ ਉਧਰ?
ਕਿੱਧਰ ਫਾਟਕ ਬਾਹਰ ਆਵੇ ਤਾਂ ਆਵਾਂਗੇ।
ਹਾਂ, ਢਾਈ ਸੌ ਰੁਪਿਆ ਯਾਰ, ਢਾਈ ਸੌ ਰੁਪਿਆ, ਸੱਠ, ਸੱਤਰ, ਪਝੱਤਰ, ਪਚਾਸੀ, ਪਚਾਨਵੇਂ, ਤਿੰਨ ਸੌ ਰੁਪਿਆ, ਤਿੰਨ ਸੌ ਬੋਲਾਂਗੇ ਨਾ, ਤਿੰਨ ਸੌ ਬਾਈ ਜੀ।
ਵੀਡੀਓ ਪਾਈ ਸੀ ਕੋਪਣਾ।
ਲਓ ਜੀ, ਇਹ ਟਰਾਲੀ ਵੀ ਜਿਹੜੀ ਲੱਗੀ ਆ ਤਿੰਨ ਸੌ ਰੁਪਇਆ ਜਿਹੜੇ ਲੱਗ ਚੁੱਕੀ ਆ ਤੇ ਬਾਹਰ ਦੀ ਤੂੜੀ ਸੀ ਤੇ ਮਗਰ ਬਈ ਤਿੰਨ ਟਰਾਲੀਆਂ ਜਿਹੜੀਆਂ ਸਾਰੀਆਂ ਰਹਿ ਗਈਆਂ ਤੇ ਉਹਨਾਂ ਦਾ ਰੇਟ ਆਪਾਂ ਦੇਖਾਂਗੇ ਬਣਦਾ ਜਾਂ ਨਹੀਂ।
ਚੱਲ ਵੇਖ ਲੈਨੇ, ਜੇ ਟਾਈਮ ਨਾਲ ਭਰ ਗਈ ਤਾਂ ਲੈ ਆਵਾਂਗੇ ਫਿਰ।
ਕਿਹਦੀ ਆ ਬਾਈ?
ਬਾਹਰ ਦੀ ਅੰਦਰ ਦੀ ਬਾਈ, ਬਾਹਰ ਦੀ ਤੂੜੀ ਆਈ ਨਿਕਲੂ ਬਾਈ ਸਾਰੀ। ਬੋਲੋ। ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਦੋ ਸੌ ਪੈਂਤੀ, ਚਾਲੀ। ਕਿੱਥੇ ਜਾਣੀ ਬਾਈ? ਜਾਓਗੇ ਬਾਈ? ਮਾਲ ਸਾਹਿਬ ਨਹੀਂ ਜਾਣਾ। ਪੈਂਤੀ ਰੁਪਏ, ਚਾਲੀ ਰੁਪਏ। ਕਿੱਥੇ ਜਾਣੀ ਬਾਈ? ਕਣਕਾਂ ਦੇ ਕੋਠੇ ਤੇ ਜਾਏਗਾ। ਚਾਲੀ ਰੁਪਏ, ਦੋ ਸੌ ਚਾਲੀ ਬੋਲਾਂਗੇ ਨਾ। ਪੰਤਾਲੀ ਰੁਪਏ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਦੋ ਸੌ ਅੱਸੀ ਬੋਲਾਂਗੇ ਨਾ। ਦੋ ਸੌ ਅੱਸੀ ਰੁਪਏ ਬਾਈ ਕਣਕਾਂ ਦੇ ਕੋਠੇ ਤੇ।
ਬਈ ਬਾਹਰ ਦੀ ਤੂੜੀ ਸੀ ਤੇ ਲੱਗੀ ਆ ਦੋ ਸੌ ਤੇ ਅੱਸੀ ਰੁਪਏ ਇਹ, ਤੇ ਅਗਲੀਆਂ ਦੋ ਟਰਾਲੀਆਂ ਰਹਿ ਗਈਆਂ ਤੇ ਰੇਟ ਉਹਨਾਂ ਦਾ ਪਤਾ ਲੱਗ ਜੂ ਵੀ ਕਿੱਥੋਂ ਤੀਕ ਜਾਂਦਾ।
ਕੀ ਗੱਲ ਵੀਰੇ?
ਆਪਣੀ ਆਈ ਅੰਦਰ ਦੀ ਤੂੜੀ।
ਘਰ ਵਾਲੇ ਘਰ ਵਾਲੇ ਜਾਏਗਾ ਬਾਈ? ਤਿੰਨ ਸੌ ਰੁਪਇਆ ਕਿਰਾਇਆ ਨਾਲ ਹੀ ਰਹਿ ਗਿਆ ਯਾਰ।
ਤਿੰਨ ਸੌ ਰੁਪਏ ਬਸ।
ਓਏ ਭਰਾਵਾ, ਅੱਗੇ ਦੋ ਸੌ ਦਿੰਦੇ ਸੀ, ਹੁਣ ਤਿੰਨ ਸੌ ਕੀਤਾ। ਤੂੰ ਜਾਣਾ ਦਸ ਨਹੀਂ ਜਾਣਾ ਸਮਾਲਸਰ ਜਾਏਗਾ ਅੱਠ ਸੌ ਰੁਪਇਆ।
ਤੂੰ ਲਾ ਬੋਲੀ ਲਾ।
ਬੋਲੀ ਫੇਰ ਹੀ ਬੋਲਣ ਯਾਰ ਬਾਈ ਉਹ।
ਪਹਿਲਾਂ ਬੋਲੀ ਫੇਰ ਦੂ ਸਮਾਨ ਦਾ ਹਜ਼ਾਰ ਲਊਂਗਾ ਬਾਈ, ਪੰਜ ਸੌ ਦਾ ਤੇਲ ਖਾ ਜਾਣਾ, ਹਜ਼ਾਰ ਰੁਪਏ ਲਾ ਲਊਂਗਾ ਸਮਾਨ ਹਜ਼ਾਰ ਲਊਂਗਾ।
ਆ ਬੋਲੋ ਬਾਈ, ਬੋਲੋ। ਹੈਂ, ਲੈ ਲਈ ਹਜ਼ਾਰ। ਬੋਲੋ ਜੀ। ਦੋ ਸੌ ਰੁਪਇਆ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਦੋ ਸੌ ਸੱਤਰ ਬੋਲਾਂਗੇ ਨਾ। ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਬੋਲਾਂਗੇ ਨਾ। ਤਿੰਨ ਸੌ ਰੁਪਏ ਬਾਊ ਜੀ ਸਮਾਲਸਰ, ਹਜ਼ਾਰ ਰੁਪਇਆ ਕਿਰਾਇਆ।
ਲਓ ਵੀ ਤਿੰਨ ਸੌ ਰੁਪਏ ਜਿਹੜੀ ਇਹ ਲੱਗ ਗਈ ਸਮਾਲਸਰ ਜਾਣੀ ਆ ਤੇ ਹਜ਼ਾਰ ਰੁਪਈਆ ਜਿਹੜਾ ਕਿਰਾਇਆ। ਤੇ ਇੱਕ ਟਰਾਲੀ ਵੀ ਮਗਰ ਰਹਿ ਗਈ ਤੇ ਉਹਦਾ ਰੇਟ ਤੁਹਾਨੂੰ ਦਿਖਾ ਦਾਂਗੇ।
ਕੀ ਆ ਬਾਈ? ਬਾਹਰ ਦੀ ਅੰਦਰ ਦੀ ਤੂੜੀ ਬੋਲੋ ਬਾਈ। ਦੋ ਸੌ ਤੀਹ ਤੁਹਾਰੇ ਲੈ ਜਾਏਗਾ ਬਾਈ। ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਦੋ ਸੌ ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ ਬੋਲਾਂਗੇ ਨੇ। ਨੱਬੇ, ਪਚਾਨਵੇਂ, ਦੋ ਸੌ ਪਚਾਨਵੇਂ, ਦਸ ਗਿਆਰਾਂ ਹੋਊਗੀ। ਤਿੰਨ ਸੌ ਪੰਜ, ਤਿੰਨ ਸੌ ਪੰਜ ਬੋਲਾਂਗੇ ਨੇ। ਦਸ, ਤਿੰਨ ਸੌ ਦਸ ਰੁਪਏ ਬਾਈ ਜੀ।
ਲੋ ਜੀ, ਲਾਸਟ ਟਰਾਲੀ ਸੀ, ਤਿੰਨ ਸੌ ਦਸ ਰੁਪਏ ਲੱਗੀ ਆ ਤੇ ਧੰਨਵਾਦ ਸਾਰੇ ਕਿਸਾਨ ਵੀਰਾਂ ਦਾ।